किया काम किया काम चलो हेलो गाइस करो हाय गाइस इधर मुंह करके करो हेलो गाइस करो कहां गैवी की करी जांदा व रोटी बनाई जांदा ना वाओ इधर मुंह करना हुन आप ही क्या वीडियो बनाओ मेरी आप ही क्या ना व्लॉग बनाओ हेलो गाइस को हाय के

ਹਾਂ ਤਾਂ ਆਪਾਂ ਵਾਚ ਵਲੋਗ ਬਣਾਣੇ ਆ ਫਿਰ ਮੈਂ ਬਦਾਉ ਪਾਸ ਮੈਂ ਬਣਾ ਆਪਾਂ ਰੋਟੀ ਬਣਾ ਲਈ ਸੀਗੀ ਯਾ ਵੀ ਨੇ ਵੀ ਰੋਟੀ ਬਣਾ ਲਈ ਹੈ ਨਾ ਬਣਾ ਲਈ ਨਾ ਹਾਂ ਹਾਂ ਹੈ ਨਾ ਬਣਾਈ ਬਣਾਈ ਹੁਣ ਕੀ ਕਰਨਾ ਵਾ ਦੱਸ ਹਾਂ ਹੁਣ ਕੀ ਕਰੇਗਾ ਨਾ ਇਹੀ ਨਹੀਂ ਕਰੇਗਾ ਨਾ ਹਰੀ ਮੂੰਗੀ ਦਾ ਆ ਜੋ ਪਾਲੋ ਸਾਰੇ ਇਹਨਾਂ ਦਾ ਮੇਰੀ ਤਾਂ ਫੇਵਰਿਟ ਆਈ ਨਹੀਂ ਦਾ ਹਰੀ ਮੂੰਗੀ ਦੀ ਬੱਸ ਬੱਚਾ ਰੋਟੀ ਬਣਗੀ ਨਾ ਚਲੋ ਹੁਣ نیچے ਉਤਰੋ ਆਟਾ ਸੈਲਫ ਸਾਫ ਕਰੀਏ ਆ ਸੈਲਫੇ ਸਾਫ ਕਰਨੀ ਹੈ ਨਾ ਸਾਰੀ ਆਟਾ ਆਟਾ ਕਰਤਾ ਸਾਰਾ ਬਹੁਤ ਰੋਟੀ ਬਣਾ ਲਈ ਬਹੁਤ ਕੰਮ ਕਰ ਲਿਆ ਤੂੰ ਅੱਜ ਸਾਰੀ ਰੋਟੀ ਤੂੰ ਹੀ ਬਣਾਈ ਹੈ ਹੁਣ ਸੈਲਫ ਕਰੇਗਾ ਸਾਫ ਹੈ ਨਾ

ਕਿੰਦਾ ਆਂਦੇ ਪਾਪਾ ਨੂੰ ਫੇਰ ਖਾਊਗਾ ਮੈਂ ਕਬਲਾ ਖਾ ਲਾਂ ਕੀ ਖਾਣ ਲੱਗਾ ਨਾ ਪੀਜ਼ਾ ਕਿੰਨਾ ਟਾਈਮ ਹੋਇਆ ਪਤਾ ਤੈਨੂੰ ਰਾਤ ਦੇ ਕੀ ਨਾ ਟਾਈਮ ਹੋਇਆ 4 ਵਜੇ ਹੋਇਆ 2:07 ਹਾਂ 4 ਵਜੇ ਹੋਇਆ ਰਾਤ ਦੇ 4 ਵਜੇ ਖਾਣਾ ਤੇ ਪੀਜ਼ਾ ਸਵੇਰ ਦੇ ਹਾਂ ਸਵੇਰ ਦਾ ਕੀ ਖਾਣਾ ਪਿਆ पिज़्ज़ा पिज़्ज़ा हाँ। स्वाद हाँ। बाइट करो कर कर बाइट कर वो कहना तो मेरी वीडियो बना खा चल मम्मा भी खांदी है फिर खा फिर दूजे ब्लॉग नाल एडिट करके अपलोड कर देंगे ठीक है खा लो खा लो मूछ हैगा ओके नाल कोका कोला पीनी है ना